ਯਾਡੀ ਕੇਜ ਗੋਲੇ ਦੀਆਂ ਕੀਮਤੀਆਂ ਨਹੀਂ ਸਟੇering ਦੇ ਗੋਲੇ ਹਨ ਦੀ ਵੀ ਗੋਲੇ ਸੂਰਜ ਵੀ ਗੋਲ ਚੰਦਰਮਾ ਟਾਇਰ ਡੈਰ ਵੀ ਗੋਲ ਹੈ ਤਾਂ ਹੀ ਦੁਨੀਆ ਚੱਲੇਗੀ ਜਿੰਨੇ ਤਰ੍ਹਾਂ ਦੇ ਟੈਕਸ ਹੈ ਗਿਆ ਉਹ ਡਰਾਈਵਰ ਦਿੰਦਾ ਔਰ ਕੋਈ ਨਹੀਂ ਦਿੰਦਾ ਹੈਗਾ ਰੋਡ ਟੈਕਸ ਟੋਲ ਟੈਕਸ ਪੈਸੇਂਜਰ ਟੈਕਸ ਡੀਜ਼ਲ ਚ 50 ਰੁਪਏ ਜਾਂਦੇ ਜਿਹਦੇ ਜੈਕਸਾਈਡਿਟੀ ਸੈਸ ਵੈਟ ਦੋਨੇ ਹੀ ਹੈ 58 ਰੁਪਏ ਸਰਕਾਰ ਨੂੰ ਮਿਲਦੇ ਸੈਂਟਰ ਗਵਰਨਮੈਂਟ ਲਟਰ ਤੇਲ ਅਗਰ ਗੱਡੀ ਪੌਂਦੀ ਹੈ ਸ਼ਾਮ ਨੂੰ 5800 ਰੁਪਏ ਸਰਕਾਰ ਨੇ ਮਿਲ ਜਾਂਦੇ ਹਾਂ ਹਾਂਜੀ 700 ਰੁਪਏ ਵਧਾ ਕੇ 200 ਘਟਾ ਕਰਕੇ ਤੇ ਸੜਕਾਂ ਦੇ ਫੋਟੋ ਵੱਲਵਾਤੀਆਂ ਹਾਂ ਹਾਲੇ ਚੰਦਰਮਾਨ ਜਿਹੜਾ ਚੰਦਰਮਾਨ ਦੇਵਤਾ ਜਿਹੜਾ ਸੈਟੇਲਾਈਟ ਛੱਡਿਆ ਉਹ 14 21 ਸਤੰਬਰ ਨੂੰ ਖਤਮ ਹੋ ਗਿਆ ਐਲਟੋ ਵੀ ਜਿਹੜਾ ਸੂਰਜ ਦਾ ਛੱਡਿਆ ਹੋ ਗਿਆ ਖਤਮ ਹੋ ਗਿਆ ਸਰਵੇਸ਼ ਕੁਮਾਰ ਜਿਹੜਾ ਬੈਸਟ ਜਰਨਲਿਸਟ ਇਨ ਇੰਡੀਆ ਉਨੋ ਉਨੋ ਹਟਾ ਅੰਧਕਾਰ ਕਾ ਅਦਾਨੀ ਨੇ ਐਂਡੀ ਟੀਵੀ ਖਰੀਦ ਲਈ ਹੈ ਵੀ ਚੰਗੇ ਆਦਮੀਆਂ ਦੀ ਲੋੜ ਹੈ ਇੰਡੀਆ ਦੇ ਵਿੱਚ ਲਾ ਕਦੇ ਕਿਸੇ ਨੇ ਦੱਸਿਆ ਵੀ ਸੰਸਾਦ ਤੋਂ ਵੱਡਾ ਡਰਾਈਵਰ ਹੁੰਦਾ ਹੈ ਜਿਹਦੇ ਪਿੱਛੇ ਪਿੱਛੇ ਰਾਸ਼ਟਰਪਤੀ ਪਰਧਾਨ ਮੰਤਰੀ ਦੁਨੀਆ ਰੇਲ ਗੱਡੀ ਹੈ ਜੇ ਲੜਾਈ ਲੱਗ ਜੇ ਹਵਾਈ ਜਹਾਜ਼ ਟੈਂਕ ਲੈ ਕੇ ਡਰਾਈਵਰ ਅੱਗੇ ਜਾਦਾ ਵਾਰ ਤੋਂ ਪਹਿਲੇ ਸੇਨ ਦੇਨ ਗੱਡੀਆਂ ਰੇਲ ਗੱਡੀ ਹਵਾਈ ਜਹਾਜ਼ ਟਰੱਕ ਬੱਸ ਐਮਬੂਲੈਂਸ ਬੰਦ ਹੋ ਜਾਂਦਾ ਹੈ ਲਾਕਡਾਊਨ ਲੱਗ ਜਾਗਾ ਧਰਤੀ ਤੇ ਡਰਾਈਵਰ ਤੋਂ ਬਗਾਰ ਵੀ ਹਨੇਰਾ ਦਰਸੀ ਗਈ ਤੋਂ ਬਗਾਰ ਵੀ ਹਨੇਰਾ ਜਿਹੜੀ ਚੀਜ਼ ਗੋਲ ਹਦੀ ਉਹ ਕੀਮਤੀ ਹੁੰਦੀ ਸਟੀering ਵੀ ਗੋਲੇ ਧਰਦੀ ਵੀ ਗੋਲੇ ਸੂਰਜ ਵੀ ਗੋਲ ਚੰਦਰਮਾ ਟਾਇਰ ਟਾਇਰ ਵੀ ਗੋਲ ਹੈ ਤਾਂ ਹੀ ਦੁਨੀਆ ਚੱਲੇਗੀ ਜਿੰਨੇ ਤਰ੍ਹਾਂ ਦਾ ਟੈਕਸ ਹੈ ਗਿਆ ਉਹ ਡਰਾਈਵਰ ਦਿੰਦਾ ਹੋਰ ਕੋਈ ਨਹੀਂ ਦਿੰਦਾ ਹੈਗਾ ਰੋਡ ਟੈਕਸ ਟੋਲ ਟੈਕਸ ਪੈਸੇਂਜਰ ਟੈਕਸ ਡੀਜ਼ਲ ਦੇ 58 ਰੁਪਏ ਜਾਂਦੇ ਜਿਹਦੇ ਅੱਜ ਐਕਸਾਈਜ਼ ਡਿਊਟੀ ਸੈਸ ਵੈਟ ਦੋਨਾਂ ਹੀ ਹੈ 58 ਰੁਪਏ ਸਰਕਾਰ ਨੂੰ ਮਿਲਦੇ ਹੈ ਸੈਂਟਰ ਗਵਰਨਮੈਂਟ 100 ਲੀਟਰ ਤੇਲ ਅਗਰ ਗੱਡੀ ਪਾਉਂਦੀ ਹੈ ਸ਼ਾਮ ਨੂੰ 5800 ਰੁਪਏ ਸਰਕਾਰ ਨੂੰ ਮਿਲ ਜਾਂਦੇ ਹੈ ਹਾਂ ਜਿਵੇਂ ਤੁਸੀਂ ਕਰੇ ਤਾਂ ਉਹਨਾਂ ਨੂੰ 700 ਰੁਪਏ ਹਾਂ ਜੀ 700 ਰੁਪਏ ਵਧਾ ਕੇ 200 ਘਟਾ ਕਰਕੇ ਤੇ ਸੜਕਾਂ ਦੇ ਫੋਟੋ ਵਲਵਾਤੀਆਂ ਚੰਦਰਜਨਵਾਰੇ ਦੱਸ ਰਹੇ ਸੀ ਜੀ ਹਾਂਜੀ ਚੰਦਰਮਾਨ ਦੇ ਚੰਦਰਮਾਨ ਦੇਵਤਾ ਜਿਹੜਾ ਸੈਟਲਾਈਟ ਛੱਡਾ ਉਹ ਚਾਹੁੰਦਾ 1 1 ਸਤੰਬਰ ਨੂੰ ਖਤਮ ਹੋ ਗਿਆ ਐਲਟੋ ਵੀ ਜਿਹੜਾ ਸੂਰਜ ਦਾ ਛੱਡਾ ਹੋ ਗਿਆ ਖਤਮ ਹੋ ਗਿਆ ਉਹਦੇ ਬਾਰੇ ਨਹੀਂ ਦੱਸਣਾ ਫਿਰ ਰਵੀਸ਼ ਕੁਮਾਰ ਜਿਹੜਾ ਬੈਸਟ ਜਰਨਲਿਸਟ ਇਨ ਇੰਡੀਆ ਉਹਨੂੰ ਉਹਨੂੰ ਹਟਾ ਅੰਧਕਾਰ ਕਾ ਡਾਨੀ ਨੇ ਐਂਡਰ ਟੀਵੀ ਖਰੀਦ ਲਈ ਹੈ ਕਿ ਚੰਗੇ ਆਦਮੀਆਂ ਦੀ ਲੋੜ ਹੈ ਇੰਡੀਆ ਦੇ ਵਿੱਚ ਬਿਲਕੁਕੁਲ ਹਾਂਜੀ ਚੰਗੇ ਆਦਮੇ ਦੀ ਲੋੜ ਨੇ ਇੰਡੀਆ ਦੇ ਵਿੱਚ ਨਾ ਕਦੇ ਕਿਸੇ ਨੇ ਦੱਸਿਆ ਵੀ ਸਭ ਤੋਂ ਵੱਡਾ ਡਰਾਈਵਰ ਹੁੰਦਾ ਹੈ ਜਿਹਦਾ ਪਿੱਛੇ ਪਿਛੇ ਰਾਸ਼ਟਰਪਤੀ ਪਰ ਤਾਂ ਮੰਤਰੀ ਦੁਨੀਆ ਰੇਲ ਗੱਡੀ ਹੈ ਜੇ ਲੜਾਈ ਲੱਗਦੀ ਹਵਾਈ ਜੈ ਟੈਂਕ ਲੈ ਕੇ ਡਰਾਈਵਰ ਹੀ ਅੱਗੇ ਜਾਂਦਾ ਬਾਟਰ ਤੋਂ ਪਹਿਲੇ ਤਿੰਨ ਦਿਨ ਗੱਡੀਆਂ ਰੇਲ ਗੱਡੀ ਆ ਹਵਾਈ ਜੈ ਟਰੱਕ ਬੱਸ ਐਂਬੂਲੈਂਸ ਬੰਦ ਹੋ ਜਾਂਦਾ ਲਾਕਡਾਊਨ ਲੱਗ ਜਾਗਾ ਧਰਤੀ ਦਾ ਹੀ ਬੇਸੂਰੇ ਦਾ ਡਰਾਈਵਰ ਇੱਕ ਹੀ ਗੱਲ ਹੈ ਡਰਾਈਵਰ ਤਾਂ ਬਗਾਰ ਵੀ ਹਨ ਰਸ ਤੇ ਸਿਵਾਈ ਤਾਂ ਬਗਾਰ ਹੀ ਹਨ ਰਸ ਸੋਹਣੀਆਂ ਗੱਲਾਂ ਨੇ ਅੰਕਲ ਖੋਟੀਆਂ ਬਹੁਤ ਸੋਹਣੀਆਂ ਸੀ ਜੇ ਕਿਤੇ ਪਹਿਲਾਂ ਤੁਸੀਂ ਗੱਲਬਾਤ ਸ਼ੁਰੂ ਕੀਤੀ ਹੁੰਦੀ ਤੁਹਾਡੀ ਪੂਰੀ ਰਿਕਾਰਡਿੰਗ ਕਰਨੀ ਸੀ ਮੈਂ ਪਤਾ ਜੀ ਡਰਾਈਵਰ ਹੀ ਹੈਗਾ ਸੀ ਪਹਿਲੇ ਅੱਛਾ ਫਟੇ ਬਸ ਸਾਰਸੀ ਜੀ ਇਹ ਸਾਲ ਮੈਂ ਫਾਰਨਰ ਨਾਲ ਜਾਂਦਾ ਹਾਂ ਹਾਂਜੀ ਇਟਾਲੀਅਨ ਸਪੈਨਿਸ਼ ਜਰਮਨ ਟ੍ਰੈਵਲ ਕਰ ਰਹੀਆਂ ਹਾਂ ਹਾਂ ਸਚਿੰਤਨ ਦੁਲਕਰ ਦੇ 2:30 ਪਹਿਲੇ ਵੱਲ ਇੰਟਰਨੈਸ਼ਨਲ ਟੀਮ ਸਾਰੇ ਵਰਨਰ ਮੈਚ ਚੱਲਦਾ ਸੀ ਚਲੋ ਠੀਕ ਹੈ ਅੰਕਲ ਮੇਰਾ ਸਟਾਪੇਜ ਆ ਗਿਆ